ਸਤਿ ਸ਼੍ਰੀ ਅਕਾਲ, Jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਇਸ ਟਾਈਮ ਮੌਜੂਦ ਹਾਂ ਜਲਾਲਾਬਾਦ ਦੇ ਵਿੱਚ ਸ਼੍ਰੀ ਮੁਕਤਸਰ ਬੱਸ ਸਟੈਂਡ ਤੇ ਆਰਿਆਂ ਵਾਲੀ ਗਲੀ ਦੇ ਵਿੱਚ, ਜਿੱਥੇ ਇੱਕ ਨੌਜਵਾਨ ਨੂੰ ਕਰੰਟ ਲੱਗ ਕੇ ਮੌਤ ਹੋ ਗਈ ਹੈ। ਮੌਤ ਕਿਵੇਂ ਹੋਈ ਹੈ? ਉਹ ਲੜਕਾ ਕਹਿ ਰਿਹਾ ਕਿ ਟੈਂਟ ਦਾ ਕੰਮ ਕਰਦਾ ਸੀ ਤੇ ਉਸ ਨੂੰ ਕੋਈ ਜੋੜ ਜਾਂ ਤਾਰ ਲਾਉਣ ਲਈ ਮਾਲਕ ਨੇ ਕਹਿ ਦਿੱਤਾ ਗਿਆ, ਪਰ ਜਦੋਂ ਉਸਨੇ ਤਾਰ ਲਾਉਂਦੇ ਸਮੇਂ ਉਸ ਨੂੰ ਕਰੰਟ ਲੱਗਿਆ ਤਾਂ ਮੌਕੇ ਤੇ ਉਸ ਦੀ ਮੌਤ ਹੋ ਗਈ। ਉਸ ਨੂੰ ਜਲਾਲਾਬਾਦ ਦੇ ਨਜ਼ਦੀਕੀ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਉੱਥੋਂ ਹੀ ਜਿਸ ਮਾਲਕ ਦੇ ਨਾਲ ਕੰਮ ਕਰਦਾ ਸੀ, ਉਹ ਮਾਲਕ ਉੱਥੋਂ ਛੱਡ ਕੇ ਉਸ ਨੂੰ ਫਰਾਰ ਹੋ ਗਿਆ। ਤਾਂ ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਕੀ ਹੈ ਪੂਰਾ ਮਾਮਲਾ?
ਤਾਂ ਆਪਣਾ ਮੁੰਡਾ ਟੈਂਟ ਦਾ ਕੰਮ ਕਰਦਾ ਸੀਗਾ।
ਆਪਦੀ ਦੁਕਾਨ ਸੀ ਕਿ ਜਾਂ ਲੱਗਾ ਸੀ ਕਿਸੇ ਨਾਲ?
ਨਹੀਂ, ਕਿਸੇ ਨਾਲ ਲੱਗਿਆ ਸੀਗਾ ਟੈਂਟ।
ਕੀ ਨਾਮ ਹੈ ਉਹਦਾ?
ਮਨੀਸ਼ ਹੈ ਜੀ।
ਉਹ ਕਿੱਥੋਂ ਦਾ ਰਹਿਣ ਵਾਲਾ?
ਇੱਥੇ ਜਲਾਲਾਬਾਦ ਦੀ।
ਅੱਛਾ, ਇੱਥੇ ਰਹਿੰਦਾ।
ਹਾਂਜੀ।
ਤੁਹਾਡਾ ਕੀ ਲੱਗਦਾ ਰਿਸ਼ਤੇ ਵਜੋਂ?
ਮੇਰਾ ਭਤੀਜਾ ਹੈ ਜੀ।
ਅੱਛਾ ਜੀ, ਕੀ ਫਿਰ ਮਸਲਾ ਕੀ ਹੋਇਆ?
ਮਸਲਾ ਜੀ ਆ ਇੱਥੇ ਪ- ਟੈਂਟ ਦਾ ਕੰਮ ਕਰਦਾ, ਬੋਰਡ ਬੂਡ ਲਵਾਉਂਦੇ ਫਿਰਦੇ ਨੇ, ਬੋਰਡ ਦਾ ਤਾਂ ਵਿੱਚ ਕੋਈ ਕੰਮ ਹੀ ਨਹੀਂ ਲਵਾਉਣ ਦਾ, ਤਾਰਾਂ ਤੂਰਾਂ ਦਾ ਕੰਮ ਕਰਾਉਂਦੇ ਫਿਰਦੇ ਆ ਵਿੱਚ। ਤੇ ਰੱਬ ਜਾਣੇ ਹੁਣ ਪਤਾ ਨਹੀਂ ਉੱਤੋਂ ਲਾਈਟ ਲੱਗੀ ਆ ਕਿ ਕੀ ਹੋਇਆ, ਤੇ ਉੱਤੋਂ ਡਿੱਗਿਆ ਤੇ ਬਸ ਆ ਡੈਥ ਹੋ ਗਈ।
ਡੈਥ ਹੋ ਗਈ।
ਉੱਥੇ ਹਸਪਤਾਲ ਛੱਡ ਕੇ ਤੇ ਆਪ ਭੱਜ ਗਿਆ, ਸਾਨੂੰ ਉਹਨੇ ਦੱਸਿਆ ਹੀ ਨਹੀਂਗਾ।
ਕਿ ਕਿ ਕਿਸ ਦੇ ਨਾਲ ਲੱਗਾ ਸੀ ਕੰਮ ਕਰਦਾ?
ਇਹ ਅਹ, ਮਨੀਸ਼ ਨਾਲ ਜੀ। ਟ- ਹਾਂਜੀ।
ਨਹੀਂ ਨਹੀਂ, ਕਿਹੜੇ ਦੁਕਾਨ ਮਾਲਕ ਦੇ ਨਾਲ ਲੱਗਾ ਸੀ ਟੈਂਟ ਦੀ ਦੁਕਾਨ ਤੇ
ਮਨੀਸ਼ ਮਨੀਸ਼ ਨਾਲ ਨਾ ਜੀ।
ਕਾਹਦਾ ਕੰਮ ਹੈ
ਜਿਹੜਾ ਮਰਿਆ ਉਹਦਾ ਨਾਂ ਕੀ ਹੈ?
ਉਹਦਾ ਨਾਂ ਸਨੀ ਹੈ, ਮੇਰਾ ਭਤੀਜਾ ਹੈ ਜੀ।
ਉਹ ਤੁਹਾਡਾ ਭਤੀਜਾ।
ਹਾਂਜੀ ਹਾਂਜੀ।
ਕਾਹਦਾ ਕੰਮ ਸੀਗਾ ਜਿੰਦਾ ਮਤਲਬ ਜਿੰਦੇ ਨਾਲ ਕੰਮ ਕਰਦਾ ਸੀਗਾ?
ਉਹਦਾ ਟੈਂਟ ਦਾ ਕੰਮ ਸੀ ਜੀ।
ਕੇ ਗਏ ਸਾਨੂੰ ਵੀ ਆ ਦੇਖੋ, ਡਾਕਟਰ ਸਾਹਿਬ ਨੇ ਦੇਖਿਆ ਬੀਪੀ ਚੱਕਰ ਲੱਗ ਕੇ ਕੀਤਾ, ਕਹਿੰਦਾ ਬੋਡੀ ਡੈਡ ਹੈ। ਉਸ ਤੋਂ ਬਾਅਦ ਉਹ ਚਲੇ ਗਏ, ਮਾਲਕ ਛੱਡ ਕੇ ਇਹਨੂੰ ਚਲੇ ਗਏ। ਉਸ ਤੋਂ ਬਾਅਦ ਦਿਖਾਈ ਨਹੀਂ ਦਿੱਤਾ ਇੱਥੇ।
ਅੱਛਾ, ਉਹ ਆਏ ਲੈ ਕੇ ਉਹ ਆਏ ਸੀ ਲੈ ਕੇ ਆਏ ਸੀ।
ਆ ਲ- ਲੈ ਕੇ ਆਏ ਸੀ ਉਹ ਜੀ। ਅਸੀਂ ਇੱਥੇ ਹੀ ਸੀ।
ਜਿਹਨੇ ਲੈ ਜਿਹਨੇ ਲੈ ਕੇ ਆਏ ਸੀ ਉਹਨੇ ਕਿਵੇਂ ਸੀ ਹਾਲਾਤ?
ਹਾਂਜੀ। ਉਦੋਂ ਪਤਾ ਹੀ ਨਹੀਂ ਸੀ, ਮੈਂ 2 ਮਿੰਟ ਪਿੱਛੇ ਪਹੁੰਚਿਆ ਜੀ। ਹਾਂਜੀ, ਜਦੋਂ ਲੈ ਕੇ ਆਏ ਨਾ ਅੰਦਰ, ਮੇਰੇ ਘਰ ਦੇ ਕੋਲ ਇੱਥੇ ਹੈਗੇ ਸੀ ਨਾਲ, ਤੇ ਅਸੀਂ ਪਹੁੰਚੇ ਤੇ ਉਹ ਕਹਿੰਦੇ ਵੀ ਡੈਡ ਹੈ, ਬੋਡੀ ਡੈਡ ਹੈ। ਡਾਕਟਰ ਸਾਹਿਬ ਕਹਿੰਦੇ ਵੀ ਡੈਡ ਹੈ।
ਤੇ ਮਾਲਕ ਚਲੇ ਗਏ ਤੋਂ
ਉਹ ਚਲੇ ਗਏ, ਉਸੇ ਉਸੇ ਲਈ ਚਲੇ ਗਏ।
ਉਸ ਵੇਲੇ ਫਰਾਰ ਹੋ ਗਏ।
ਹਾਂਜੀ ਹਾਂਜੀ, ਉਸੇ ਲਈ ਚਲੇ ਗਏ ਜੀ।
ਮਾੜੀ ਗੱਲ ਹੈ।
ਹਾਂਜੀ ਹਾਂਜੀ।
ਤੁਸੀਂ।